ਖਟਕੜ ਕਲਾਂ ਦਾ ਇੱਕ ਟੁੱਟਬੋਚ ਬੰਦਾ ਹੈ, ਜਿਹਨੂੰ ਨਾ ਘਰ ਦੇ ਜਾਣ ਦੇ ਵੜਨ ਦਿੰਦੇ ਆ, ਨਾ ਉਹਦੀ ਘਰ 'ਚ ਇੱਜ਼ਤ ਹੈ, ਨਾ ਉਹਦੀ ਪਿੰਡ 'ਚ ਇੱਜ਼ਤ ਹੈ। ਜਸਵੰਤ ਸਿੰਘ ਭਾਲਟਾ ਨਾਂ ਦਾ ਖਟਕੜ ਕਲਾਂ ਦੇ ਵਿੱਚ ਜਾ ਕੇ ਕਹਿੰਦਾ ਕਿ ਜਿਹੜਾ ਵੀ ਬੰਦਾ simranjit singh mann ਦੇ ਕੋਈ ਪੱਗ ਲਾਊਗਾ, ਉਹਦੇ ਛਿੱਤਰ ਮਾਰੂਗਾ, ਤੇ ਅਸੀਂ ਨੌਜਵਾਨਾਂ ਉਹਦੀ ਸ਼ਰਾਬ ਨਸ਼ੇ 'ਚ ਨਾ ਪੀਤਾ ਹੋਵੇ, ਨੌਜਵਾਨ ਤੂੰ ਅੱਗੇ ਚੱਲ ਕਿ ਮੈਂ ਤੈਨੂੰ ਪੰਜ ਲੱਖ ਦਾ ਇਨਾਮ ਦੇਵਾਂਗਾ। ਉਹ ਭਾਟਿਆ, ਹੋਸ਼ ਵਿੱਚ ਆ। ਜੇ ਤੂੰ simranjit singh mann ਦੀ ਪੱਗ ਲਾਹੁਣ ਦੀ ਗੱਲ ਕਰਦਾ, simranjit singh mann ਦੀ ਨੇੜ ਦੀ ਲੰਘ ਕੇ ਵਿਖਾ, ਤੇਰੀਆਂ ਲੱਤਾਂ ਤਾਂਹ ਨਾ ਕਰ ਦਈਏ। ਪੁੱਛ ਇੰਦਰਾ ਗਾਂਧੀ ਨੂੰ, ਉਹਦਾ ਕੀ ਹਾਲ ਹੋਇਆ, ਉਹੀ ਸੋਚ ਚੱਲ ਰਹੀ ਹੈ। ਪੁੱਛ ਜਨਰਲ ਵੈਦਿਆ ਨੂੰ, ਉਹਦਾ ਕੀ ਹਾਲ ਹੋਇਆ। ਪੁੱਛ ਲਲਿਤ ਮਾਕਨ ਨੂੰ, ਉਹਦਾ ਕੀ ਹਾਲ ਹੋਇਆ। ਤੂੰ simranjit singh mann ਦੀ ਪੱਗ ਪੱਗ ਲਾਹੁੰਦਾ ਲਾਹੁੰਦਾ ਆਪਦੀਆਂ ਲੱਤਾਂ ਨਾ ਤਾਂ ਕਰਾਣੀ ਕਿਤੇ। ਇਹ ਕੋਈ ਚੂੜੀਆਂ ਨਹੀਂ ਪਹਿਨੀਆਂ ਹੋਈਆਂ, ਅਸੀਂ ਵੀ ਇੱਕ ਅਣਖ ਨਾਲ ਜਿਉਣੇ ਆ ਲਗਾਤਾਰ। ਉਦੋਂ ਤੇਰੀ ਚੱਡਿਆਂ 'ਚ ਪੂਛ ਵੜ ਗਈ ਐ ਜਦੋਂ ਕੇਜਰੀਵਾਲ ਨੇ ਆਪਦੇ ਜਵਾਈ ਨੂੰ ਬਣਾ ਲਿਆ ਰਾਘਵ ਚੱਢਾ ਨੂੰ, ਉਦੋਂ ਬੋਲਦਾ, ਉਦੋਂ ਪੁਤਲਾ ਸਾੜਦਾ ਵੀ ਕਿਉਂ ਨਹੀਂ ਬਣਾਇਆ। ਜਦੋਂ ਕਾਂਗਰਸ ਨੇ bhagat singh ਦੇ ਪਰਿਵਾਰ ਨੂੰ ਨਹੀਂ ਬਣਾਇਆ ਕੁਛ, ਉਦੋਂ ਬੋਲਦਾ। ਹੁਣ ਅਸੀਂ ਕਹਿੰਦੇ ਹਾਂ ਮੋਦੀ ਨੇ ਰਾਸ਼ਟਰਪਤੀ ਦੀ ਚੋਣ ਕਰਾਈ ਹੈ, ਇਹਦੇ ਵਿੱਚ ਰਾਸ਼ਟਰਪਤੀ ਬਣਾ ਦਿਓ ਉਹਨੂੰ, ਪ੍ਰੈਜ਼ੀਡੈਂਟ ਹੀ ਬਣਾ ਦਿਓ, ਉਪ ਪ੍ਰੈਜ਼ੀਡੈਂਟ ਬਣਾ ਦਿਓ। ਉੱਥੇ ਧਰਨਾ ਲਾਉਂਦਾ, ਉੱਥੇ ਫਿਰ ਮੋਦੀ ਦੇ ਜੁੱਤੀਆਂ ਮਾਰਦਾ। ਆਰਐਸਐਸ ਦੇ ਇੰਡੀਅਨ ਸਟੇਟ ਦੇ ਹੱਥ ਠੋਕੇ ਬਣ ਗਏ ਹੋ ਤੁਸੀਂ, punjab ਦਾ ਬੇੜਾ ਗਰਕ ਕਰਤਾ ਸਾਰਿਆਂ ਨੇ ਰਲ ਕੇ। ਤੂੰ ਤੂੰ ਨੌਜਵਾਨਾਂ ਨੂੰ ਭੜਕਾਉਣਾ, ਤੂੰ ਆਪ ਹੀ ਆ ਜਾ ਖਾਂ, ਤੂੰ ਆਪ ਆ ਕੇ ਸਾਡੇ ਕੋਲੇ, ਤੂੰ ਇੱਥੇ ਜੋ ਬੋਲੀ ਜਾਂਦਾ ਹੈ, ਤੂੰ ਆਪ ਆ ਇੱਥੇ, ਆਪ ਆ ਕੇ ਨਾਲੇ ਪੰਜ ਲੱਖ ਰੁਪਈਆ ਵੀ। ਮੈਂ ਪੂਰੇ punjab ਨੂੰ ਸਮਝਾਉਣਾ ਕਿ ਜਿਹੜੀ ਕਾਮਰੇਡੀ ਸੋਚ ਹੈ, ਉਹਨੇ ਦਰਬਾਰ ਸਾਹਿਬ ਤੇ ਹਮਲਾ ਕਰਾਇਆ, ਸੋਵੀਅਤ ਰੂਸ ਆਇਆ, ਕਾਮਰੇਡ ਆਏ ਹੈ, ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ, ਸਾਡਾ ਤੋਸ਼ਾਖਾਨਾ ਲੁੱਟਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕੀਤਾ। ਇਹ ਸਾਰੀ ਚੰਡਾਲ ਚੌਂਕੜੀ ਰਲ ਕੇ, ਜਿਹੜੀ ਚੌਂਕੜੀ ਨੇ ਰਲ ਕੇ ਦਰਬਾਰ ਸਾਹਿਬ ਢਾਇਆ, ਉਹੀ ਚੌਂਕੜੀ ਬਖਲਾਹਟ ਵਿੱਚ ਆ ਕੇ ਸਰਦਾਰ simranjit singh mann ਵਿਰੁੱਧ ਇਹ ਬੋਲ ਰਹੇ ਆ। ਤੇ ਮੈਂ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ, ਅਸੀਂ ਡਰਦੇ ਤਾਂ ਨਹੀਂ, ਇਹਨਾਂ ਇਕਬਾਲ ਕੀਤਾ ਪੱਗ ਲਾਊਂਗਾ, ਇਹਦੇ ਤੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਨਾ ਚਾਹੀਦਾ। ਇਹਦੇ ਤੇ ਇਹ ਪੱਗ ਕਿਸੇ ਦੀ ਲਾਹ ਨਹੀਂ ਸਕਦਾ। ਪੱਗ ਕਿਹਦੀ ਹੈ? ਗੁਰੂ ਗੋਬਿੰਦ ਸਿੰਘ ਦੀ ਹੈ, ਇਹ simranjit singh mann ਦੀ ਨਹੀਂ। ਇਹ ਸਰਦਾਰੀ ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਵਾਰ ਕੇ ਦਿੱਤੀ ਹੈ। ਤੇ ਤੂੰ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦਾ। ਅੱਜ ਮੈਂ ਤੁਹਾਨੂੰ ਕਹਿੰਦਾ ਨੌਜਵਾਨੋ, ਜਦੋਂ ਕਾਂਗਰਸ ਤੋਂ ਤੁਸੀਂ ਅੱਕ ਜਾਂਦੇ ਹੋ, ਬੀਜੇਪੀ ਤੋਂ ਅੱਕ ਜਾਂਦੇ ਹੋ, ਫਿਰ ਤੁਸੀਂ ਆਮ ਪਾਰਟੀ ਵੱਲ ਜਾਂਦੇ ਹੋ। ਤੁਹਾਡੇ ਅੰਦਰ ਆਜ਼ਾਦੀ ਦਾ ਖੂਨ ਹੈ, ਤੁਸੀਂ ਆਜ਼ਾਦ ਹੋਣਾ ਚਾਹੁੰਦੇ ਹੋ, ਤੁਸੀਂ ਆਪਣਾ ਘਰ ਬਣਾਉਣਾ ਚਾਹੁੰਦੇ ਹੋ। ਜਦੋਂ ਇੱਕ ਦਿੱਲੀ ਦੇ ਹੱਥ ਠੋਕੇ, ਇੱਕ ਦਿੱਲੀ ਦੀ ਪਲਾਨ ਕਰਨ ਵਾਲੇ ਬੰਦੇ, ਉਹ ਪਤਾ ਕੀ ਕਹਿੰਦੇ ਆ? ਉਹ ਨਾਰਾ ਲਾਉਂਦੇ ਆ, ਇਨਕਲਾਬ ਜਿੰਦਾਬਾਦ। ਇਨਕਲਾਬ ਦਾ ਜਦੋਂ ਨਾਰਾ ਲੱਗਦਾ ਹੈ, ਤੁਹਾਨੂੰ ਐਂ ਲੱਗਦਾ ਹੈ ਜਿਵੇਂ ਆਜ਼ਾਦ ਹੋਣ ਵਾਲੇ ਆ, ਜਿਵੇਂ ਸਾਨੂੰ ਆਜ਼ਾਦੀ ਮਿਲਣ ਵਾਲੀ ਹੈ। ਤੁਸੀਂ ਇਨਕਲਾਬ ਦਾ ਨਾਰਾ ਲਾਉਣ ਵਾਲਿਆਂ ਨੂੰ, ਇਨਕਲਾਬ ਜਿੰਦਾਬਾਦ ਕਹਿਣ ਵਾਲਿਆਂ ਨੂੰ, ਭਗਵੰਤ ਮਾਨ ਦੇ ਬੰਦਿਆਂ ਨੂੰ, ਕੇਜਰੀਵਾਲ ਦੇ ਬੰਦਿਆਂ ਨੂੰ ਵੋਟਾਂ ਪਾ ਦਿੱਤੀਆਂ। ਕੀ ਇਨਕਲਾਬ ਦਾ ਨਾਰਾ ਲਾ ਕੇ ਕੇਜਰੀਵਾਲ ਆਪਣੇ ਜਵਾਈ ਬਣਾਊਗਾ? ਕੀ ਇਨਕਲਾਬ ਦਾ ਨਾਰਾ ਲਾ ਕੇ ਉਹ ਸਾਡੇ ਪਾਣੀ ਖੋਊਗਾ? ਕੀ ਇਨਕਲਾਬ ਦਾ ਨਾਰਾ ਲਾ ਕੇ ਉਹ ਗਾਂਧੀ ਦਾ ਚਰਖਾ ਚਲਾਊਗਾ? ਕੀ ਉਹ ਇਨਕਲਾਬ ਦਾ ਨਾਰਾ ਲਾ ਕੇ ਉਹ ਬਾਰਾਬੰਕੀ ਗਾਂਧੀ ਦੀ ਸਮਾਧ ਤੇ ਜਾਊਗਾ? ਕੀ ਉਹ ਇਨਕਲਾਬ ਦਾ ਨਾਰਾ ਲਾ ਕੇ ਨਾਗਪੁਰ ਜਾਊਗਾ? ਕੀ ਇਨਕਲਾਬ ਦਾ ਨਾਰਾ ਲਾ ਕੇ ਆਪਣਾ ਐਡਵਾਈਜ਼ਰ ਰਾਘਵ ਚੱਢਾ ਬਣੂਗਾ? ਇਹ ਇਨਕਲਾਬ ਇਹੋ ਜਿਹਾ ਹੁੰਦਾ ਹੈ? ਇਨਕਲਾਬ ਆਜ਼ਾਦੀ ਦੇ ਰਾਹ ਵਿੱਚ ਸਭ ਤੋਂ ਬੜਾ ਰੋੜਾ ਹੈ। ਮੈਨੂੰ ਇਹ ਦੱਸੋ, ਇਨਕਲਾਬ ਕੀ ਹੈ? ਇਨਕਲਾਬ ਦੀ ਪਾਲਿਸੀ ਕੀ ਹੈ? ਇਨਕਲਾਬ ਦਾ ਸੰਵਿਧਾਨ ਕੀ ਹੈ? ਇਨਕਲਾਬ ਵਾਲੇ ਗਰੀਬਾਂ ਲਈ ਕੀ ਕਰਨਗੇ? ਮਜ਼ਦੂਰਾਂ ਲਈ ਕੀ ਕਰਨਗੇ? ਇਹਦਾ ਰੋਡ ਮੈਪ ਕੀ ਹੋਊਗਾ? ਫਿਰ ਇਹਦੀ ਫੋਰਨ ਪਾਲਿਸੀ ਕੀ ਹੋਊਗੀ? ਇਹਦੀ ਟਰਾਂਸਪੋਰਟ ਕੀ ਹੋਊਗੀ? ਇਹਦੀ ਇਕਨੋਮਿਕ ਪਾਲਿਸੀ ਕੀ ਹੋਊਗੀ? ਇਹਨਾਂ ਦੀ ਸਿੱਖਾਂ ਤੇ ਹਿੰਦੂਆਂ ਮੁਸਲਮਾਨਾਂ ਪ੍ਰਤੀ ਕੀ ਪਾਲਿਸੀ ਹੋਊਗੀ? ਇਹਦੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਕੀ ਪਾਲਿਸੀ ਹੋਊਗੀ? ਇਹਨਾਂ ਦੀ ਕੁਰਾਨ ਪ੍ਰਤੀ ਕੀ ਪਾਲਿਸੀ ਹੋਊਗੀ? ਇਹਨਾਂ ਦੀ ਗੀਤਾ ਪ੍ਰਤੀ ਕੀ ਪਾਲਿਸੀ ਹੋਊਗੀ? ਇਹਨਾਂ ਦੀ ਬਾਈਬਲ ਪ੍ਰਤੀ ਕੀ ਪਾਲਿਸੀ ਹੋਊਗੀ? ਇਹਨਾਂ ਦੀ ਕੋਈ ਪਾਲਿਸੀ ਨਹੀਂ। ਇਨਕਲਾਬ ਦਾ ਮਤਲਬ ਹੈ ਦਰਬਾਰ ਸਾਹਿਬ ਢਾਓ। ਸਾਰੇ ਇਨਕਲਾਬੀਆਂ ਨੇ ਦਰਬਾਰ ਸਾਹਿਬ ਢਾਹ ਕੇ ਕਾਮਰੇਡਾਂ ਨੇ ਇੰਦਰਾ ਗਾਂਧੀ ਦਾ ਸਾਥ ਦਿੱਤਾ, ਨਰਸਿਮਹਾ ਰਾਓ ਦਾ ਸਾਥ ਦਿੱਤਾ। ਇਹਨਾਂ ਨੇ ਸਦਾ ਇਨਕਲਾਬ ਵਾਲਿਆਂ ਨੇ ਕਾਂਗਰਸ ਦਾ ਸਾਥ ਦਿੱਤਾ ਤੇ ਕਾਂਗਰਸ ਨੇ, ਬੀਜੇਪੀ ਨੇ, ਆਰਐਸਐਸ ਨੇ bhagat singh ਨੂੰ ਅੱਜ ਤੱਕ ਪਾਰਲੀਮੈਂਟ ਵਿੱਚ ਸ਼ਹੀਦ ਨਹੀਂ ਕਿਹਾ, ਨਾ ਸ਼ਹੀਦ ਮੰਨਿਆ ਹੀ ਨਹੀਂਗਾ। ਤੇ ਪਹਿਲਾਂ ਤੁਸੀਂ ਪੁਤਲਾ ਉਹਨਾਂ ਦਾ ਸਾੜੋ, ਮੋਦੀ ਦਾ ਪੁਤਲਾ ਸਾੜੋ, ਕਾਂਗਰਸ ਦਾ ਪੁਤਲਾ ਸਾੜੋ, ਕੇਜਰੀਵਾਲ ਦਾ ਪੁਤਲਾ ਸਾੜੋ ਕਿ ਆਪੋ ਆਪਣੀਆਂ ਅਸੈਂਬਲੀਆਂ ਦੇ ਵਿੱਚ ਮਤੇ ਪਾਉਣ ਕਿ bhagat singh ਸਾਡਾ ਸ਼ਹੀਦ ਹੈ। ਹਜੇ ਤੱਕ ਤਾਂ ਤੁਹਾਨੂੰ ਉਹਨਾਂ ਨੇ ਸ਼ਹੀਦ ਹੀ ਨਹੀਂ ਮੰਨਿਆ। ਐਵੇਂ ਰਿੰਗ ਰਿੰਗ ਕੇ ਕੱਟੇ ਤਰ੍ਹਾਂ ਮਾਨ ਸਾਹਿਬ ਦੇ ਵਿਰੁੱਧ ਬੋਲੀ ਜਾਂਦਾ। ਇਹ ਆਪਣੀ ਜ਼ੁਬਾਨ ਬੰਦ ਕਰ, ਆਪਦੇ ਵਾਪਸ ਲੈ, ਨਹੀਂ ਤਾਂ ਤੈਨੂੰ ਬੜੇ ਨਤੀਜੇ ਭੁਗਤਣੇ ਪੈਣਗੇ। ਅਸੀਂ ਇਹਦੇ ਪਰਿਵਾਰ ਨੂੰ ਵੀ ਕਹਿੰਦੇ ਆ ਕਿ ਇਹਨੂੰ ਬੇਲਗਾਮ ਦੇ ਕੇ ਰੱਖੋ। ਇਹਨੇ ਜਿਹੜੇ ਪੱਗ ਵਾਲਾ ਕਿਹਾ ਨਾ, ਇਹਦੀ ਜਿਹਦੇ ਜਿਹੜੇ ਇਹਨੇ ਬੋਲ ਬੋਲਿਆ, ਇਹਦੀ ਭਾਜੀ ਮੋੜਾਂਗੇ ਜ਼ਰੂਰ, ਕਿਸੇ ਮਰਜ਼ੀ ਮੋੜ ਤੇ ਮੋੜਾਂਗੇ। ਹੁਣ ਹੁਣ ਤਿਆਰ ਰਹੀਂ, ਐਵੇਂ ਪੁਲਿਸ ਤੋਂ ਰਹਿ ਕੇ ਗਨ ਗੁਨ ਮਾਨ ਨਾ ਲੈ ਲਈ ਤੇ ਸਿੱਖ ਤੈਨੂੰ ਪੈਣਗੇ ਹੀ ਪੈਣਗੇ। ਸਿੱਖ ਤੇਰੀਆਂ ਛਾਲਾਂ ਚੁਕਾਉਣਗੇ ਚੁਕਾਉਣਗੇ, ਤੇਰੀ ਡਾਕਟਰੀ ਜਿਹੜੀ ਤੂੰ ਕੀਤੀ ਆ, ਉਹ ਕੱਢਣਗੇ ਕੱਢਣਗੇ। ਇਸ ਖੜ।